ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਮਹਿਲਾ ਤੀਜਾ ਘਰ ਪਹਿਲਾ। ਸਤਜੁਗ ਸੱਚ ਕਹੈ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਸਤਜੁਗ ਧਰਮ ਪੈ ਰਹੈ ਚਾਰ, ਗੁਰਮੁਖ ਬੂਝੈ ਕੋ ਵਿਚਾਰ। ਜੁਗ ਚਾਰੇ ਨਾਮ ਵਡਿਆਈ ਹੋਈ, ਜੇ ਨਾਮ ਲਾਗੈ ਸੋ ਮੁਕਤ ਹੋਵੈ, ਗੁਰ ਬਿਨ ਨਾਮ ਨਾ ਪਾਵੈ ਕੋਈ। ਰਹਾਉ। ਤ੍ਰੇਤੈ ਇਕ ਕਲ ਕੀਨੀ ਦੂਰ, ਪਾਖੰਡ ਵਰਤਿਆ ਹਰ ਜਾਣਨ ਦੂਰ। ਗੁਰਮੁਖ ਬੂਝੈ ਸੋਝੀ ਹੋਈ, ਅੰਤਰ ਨਾਮ ਵਸੈ ਸੁਖ ਹੋਈ। ਦੁਆਪੁਰ ਦੂਜੈ ਦੁਬਿਧਾ ਹੋਏ, ਭਰਮ ਭੁਲਾਣੇ ਜਾਣੈ ਦੋਏ। ਦੁਆਪੁਰ ਧਰਮ ਦੋਏ ਪਹਿਰ ਰਖਾਏ, ਗੁਰਮੁਖ ਹੋਵੈ ਤਾਂ ਨਾਮ ਦ੍ਰਿੜਾਏ। ਕਲ ਜੁਗ ਧਰਮ ਕਲਾ ਇਕ ਰਹਾਏ, ਇਕ ਪੈਰ ਚੱਲੈ ਮਾਇਆ ਮੋਹ ਵਧਾਏ। ਮਾਇਆ ਮੋਹ ਅਤ ਗੁਬਾਰ, ਸਤਿਗੁਰ ਭੇਟੈ ਨਾਮ ਉਧਾਰ। ਸਭ ਜੁਗ ਮੈਂ ਸਾਚਾ ਏਕੋ ਸੋਈ, ਸਭ ਮੈਂ ਸੱਚ ਦੂਜਾ ਨਹੀਂ ਕੋਈ। ਸਾਚੀ ਕੀਰਤ ਸੱਚ ਸੁਖ ਹੋਈ, ਗੁਰਮੁਖ ਨਾਮ ਵਖਾਣੈ ਕੋਈ। ਸਭ ਜੁਗ ਮੈਂ ਨਾਮ ਊਤਮ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਰ ਨਾਮ ਧਿਆਏ ਭਗਤ ਜਨ ਸੋਈ, ਨਾਨਕ ਜੁਗ ਜੁਗ ਨਾਮ ਵਡਿਆਈ ਹੋਈ। ਰਾਮ ਕਲੀ ਮਹਿਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੇ ਵੱਡ ਭਾਗ ਹੋਵੈ ਵੱਡ ਭਾਗੀ, ਤਾਂ ਹਰ ਹਰ ਨਾਮ ਧਿਆਵੈ। ਨਾਮ ਜਪਤ ਨਾਮੇ ਸੁਖ ਪਾਵੈ, ਹਰ ਨਾਮੇ ਨਾਮ ਸਮਾਵੈ। ਗੁਰਮੁਖ ਭਗਤ ਕਰੋ ਸਦ ਪ੍ਰਾਣੀ, ਹਿਰਦੈ ਪ੍ਰਗਾਸ ਹੋਵੈ ਲਿਵ ਲਾਗੈ। ਗੁਰਮਤਿ ਹਰ ਹਰ ਨਾਮ ਸਮਾਣੀ। ਰਹਾਉ। ਹੀਰਾ ਰਤਨ ਜਵੇਹਰ ਮਾਣਕ, ਬਹੁ ਸਾਗਰ ਭਰਪੂਰ ਕੀਆ। ਜਿਸ ਵੱਡ ਭਾਗ ਹੋਵੈ ਵੱਡ ਮਸਤਕ, ਤਿਨ ਗੁਰਮਤਿ ਕੱਢ ਕੱਢ ਲੀਆ। ਰਤਨ ਜਵੇਹਰ ਲਾਲ ਹਰ ਨਾਮਾ, ਗੁਰ ਕਾਢ ਤਲੀ ਦਿਖਲਾਇਆ। ਭਾਗਹੀਣ ਮਨਮੁਖ ਨਹੀਂ ਲੀਆ, ਤ੍ਰਿਣ ਓਲੇ ਲਾਖ ਛੁਪਾਇਆ। ਮਸਤਕ ਭਾਗ ਹੋਵੈ ਧੁਰ ਲਿਖਿਆ, ਤਾਂ ਸਤਿਗੁਰ ਸੇਵਾ ਲਾਏ। ਨਾਨਕ ਰਤਨ ਜਵੇਹਰ ਪਾਵੈ, ਧੰਨ ਧੰਨ ਗੁਰਮਤਿ ਹਰ ਪਾਏ।